ਦੇਖੋ, ਹੁੰਗਾਰਾ ਬਹੁਤ ਵਧੀਆ, ਕਿਉਂਕਿ ਅ, ਲੋਕ ਚੰਗੀ ਤਰ੍ਹਾਂ ਜਾਣਦੇ ਨੇ ਸਾਰਾ ਕੁਝ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਪਟਿਆਲੇ ਦੇ ਲੋਕ ਵੀ ਇਹ ਚਾਹੁੰਦੇ ਨੇ ਕਿ ਅ, ਆਪ ਦੇ ਹੀ ਜਿਹੜਾ ਐਮਸੀ ਆ ਉਹ ਚੁਣਿਆ ਜਾਵੇ। ਤੁਹਾਡੇ ਮਾਧਿਅਮ ਜਰੀਏ ਅ, ਵਾਰਡ ਨੰਬਰ ਚਾਲੀ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਜਰਨੈਲ ਵੀਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਕਿ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਿਹੜਾ ਜਜ਼ਬਾ ਹੈ, ਅੱਕਣਾ ਨਹੀਂ, ਥੱਕਣਾ ਨਹੀਂ।
ਪਤਾ ਜੀ ਜਾ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ?
ਦੇਖੋ, ਹੁੰਗਾਰਾ ਬਹੁਤ ਵਧੀਆ, ਕਿਉਂਕਿ ਅ, ਲੋਕ ਚੰਗੀ ਤਰ੍ਹਾਂ ਜਾਣਦੇ ਨੇ ਸਾਰਾ ਕੁਝ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਪਟਿਆਲੇ ਦੇ ਲੋਕ ਵੀ ਇਹ ਚਾਹੁੰਦੇ ਨੇ ਕਿ ਅ, ਆਪ ਦੇ ਹੀ ਜਿਹੜਾ ਐਮਸੀ ਆ ਉਹ ਚੁਣਿਆ ਜਾਵੇ। ਸੋ ਅੱਜ ਮੈਂ ਇੱਥੇ ਚਾਲੀ ਨੰਬਰ ਵਾਰਡ ਦੇ ਵਿੱਚ ਆਇਆ ਔਰ ਚਾਲੀ ਨੰਬਰ ਵਾਰਡ ਦੇ ਵਿੱਚ ਮੇਰਾ ਭਰਾ ਜਰਨੈਲ ਸਿੰਘ ਮੰਨੂ, ਜੋ ਕਾਫੀ ਲੰਬੇ ਸਮੇਂ ਤੋਂ ਪਾਰਟੀ ਲਈ ਅ, ਜਿਹੜਾ ਅ, ਸੇਵਾ ਨਿਭਾ ਰਿਹਾ ਸੀ, ਸੰਘਰਸ਼, ਅਸੀਂ ਇਕੱਠੇ ਸੰਘਰਸ਼ ਦੇ ਸਾਥੀ ਹਾਂ ਔਰ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ। ਔਰ ਮੈਂ ਤੁਹਾਡੇ ਮਾਧਿਅਮ ਜਰੀਏ ਅ, ਵਾਰਡ ਨੰਬਰ ਚਾਲੀ ਦੇ ਵੋਟਰਾਂ ਨੂੰ ਬੇਨਤੀ ਕਰੂੰਗਾ ਕਿ ਜਰਨੈਲ ਵੀਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਉਹ ਤਾਂ ਕਿ ਆਪਣੇ ਵਾਰਡ ਨੰਬਰ ਚਾਲੀ ਦੀ ਜਿਹੜੀ ਸੇਵਾ ਉਹ ਕਰ ਸਕਣ, ਕਿਉਂਕਿ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਿਹੜਾ ਜਜ਼ਬਾ ਹੈ, ਅੱਕਣਾ ਨਹੀਂ, ਥੱਕਣਾ ਨਹੀਂ। ਸੋ ਇਹੋ ਜਿਹੇ ਬੰਦੇ ਨੂੰ ਜਦੋਂ ਅ, ਜ਼ਿੰਮੇਵਾਰੀ ਮਿਲਦੀ ਆ ਤਾਂ ਉਹ ਦ੍ਰਿੜਤਾ ਨਾਲ ਜਿਹੜਾ ਕੰਮ ਕਰਦਾ ਔਰ ਮਹੱਲੇ ਦੀ ਨਿਖਾਰ ਅ, ਨਿਖਾਰ ਹੈ ਜਿਹੜਾ ਉਹ ਇਹ ਅ, ਕਰਾਉਣਾ ਜਾਣਦਾ। ਸੋ ਇਹ ਵਧੀਆ ਤਰੀਕੇ ਨਾਲ ਮਹੱਲੇ ਦਾ, ਵਾਰਡ ਦਾ ਜਿਹੜਾ ਕੰਮ ਕਰ ਰਿਹਾ ਜਿਹੜਾ ਉਹ ਕਰਵਾਊ।
ਹਾਂਜੀ ਐਮਐਲਏ।
ਅਸੀਂ ਜਰਨੈਲ ਮੰਨੂ ਸਾਡਾ ਵੀਰ ਆ, ਚਾਲੀ ਨੰਬਰ ਵਾਰਡ ਤੋਂ ਕੈਂਡੀਡੇਟ ਨੇ ਐਮਸੀ ਦੇ, ਉਹਨਾਂ ਦੇ ਪ੍ਰਚਾਰ ਵਾਸਤੇ ਆਏ ਆ ਤੇ ਅਸੀਂ ਬੇਨਤੀ ਕਰਦੇ ਆ ਸਾਰੇ ਮਹੱਲਾ ਵਾਸੀਆਂ ਨੂੰ ਵੀ ਸਾਰੇ ਜਰਨੈਲ ਸਿੰਘ ਮੰਨੂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਇੱਕੀ ਤਰੀਕ ਨੂੰ ਆਪਾਂ ਨੂੰ ਕਾਮਯਾਬ ਕਰੀਏ। ਜਿਹੜਾ ਅ, ਪੰਜਾਬ ਸਰਕਾਰ ਦਾ ਇਹ ਕੈਂਡੀਡੇਟ ਆ ਤੇ ਇਹਦਾ ਸਾਰਿਆਂ ਨੂੰ, ਜਿਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਲੋਕਾਂ ਨੂੰ ਜਿੰਨੇ ਵੀ ਕੈਂਡੀਡੇਟ ਖੜੇ ਆ ਆਮ ਆਦਮੀ ਪਾਰਟੀ ਤੋਂ ਜਿਤਾਉਣੇ ਚਾਹੀਦੇ ਆ, ਕਿਉਂ ਸਰਕਾਰ ਨੂੰ ਕੰਮ ਲੈਣੇ ਹੁੰਦੇ। ਦੂਜਾ ਆਪਾਂ ਐਮਸੀ ਬਣਾ ਲਈਏ ਜਾਂ ਸਰਪੰਚ ਬਣਾ ਲਈਏ, ਉਹਦੇ ਵਿਚਾਰੇ ਦੇ ਪੱਲੇ ਕੁਛ ਨਹੀਂ ਹੁੰਦਾ। ਫਿਰ ਲੋਕਾਂ ਨੂੰ ਇੱਕੋ ਗੱਲ ਕਹਿੰਦਾ, ਯਾਰ ਇੱਥੇ ਕਿਹੜਾ ਸਰਕਾਰ, ਮੈਂ ਕੀ ਕਰ ਸਕਦਾ। ਇਸ ਕਰਕੇ ਜਰਨੈਲ ਸਿੰਘ ਮੰਨੂ ਨੂੰ ਸ਼ੌਂਕ ਵੀ ਆ ਤੇ ਵਧੀਆ ਕੈਂਡੀਡੇਟ ਆ ਤੇ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ।
ਪਿੱਛੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਕਿਹਾ ਜਾਂਦਾ ਸੀ ਕਿ ਨਵੇਂ ਬੰਦੇ ਨੂੰ ਟਿਕਟ ਦਿੱਤੀ ਜਾਂਦੀ ਹੈ, ਕਿਤੇ ਕਿਤੇ ਇੱਥੇ ਜਿਹੜਾ ਹੈਗਾ ਪੁਰਾਣੇ ਜਿਹੜੇ ਹੈਗੇ ਨੇ ਵਰਕਰਾਂ ਜ਼ਮੀਨ ਨਾਲ ਜੁੜੇ ਹੋਏ ਆ।
ਇਹ ਪੁਰਾਣੇ ਆ ਆਲਮੋਸਟ ਜਿੰਨੇ ਸਾਡੇ,
ਦੋ ਮਿੰਟ ਬੈਠੋ ਜੀ, ਤੁਹਾਨੂੰ ਮੰਤਰੀ ਸਾਹਿਬ ਨੂੰ ਮਿਲਾਵਾਂਗੇ।
ਇੱਕ ਮਿੰਟ ਵੀਰੇ, ਇੱਕ ਮਿੰਟ।
ਜਿਵੇਂ ਹੁਣ ਸਾਡੇ ਪ੍ਰਦੀਪ ਜੋਸ਼ਨ ਜੀ ਨੇ, ਉਹ ਪੁਰਾਣੇ ਸੀ, ਉਹ ਵੀ ਐਮਸੀ, ਸਾਰੇ ਜਿੰਨੇ ਕੁ ਵੀ ਸੀ ਅਹ ਇੱਕਾ ਦੁੱਕਾ ਤੋਂ ਬਿਨਾਂ ਸਾਰੇ ਆਲਮੋਸਟ ਪੁਰਾਣੇ ਹੀ, ਜਿਨ੍ਹਾਂ ਨੇ ਇਹ ਖੜੀ ਕੀਤੀ ਸੀ ਪਾਰਟੀ, ਉਹਨਾਂ ਨੂੰ ਵੀ ਇਹਨਾਂ ਨੇ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਦਿੱਤਾ।
ਐਮਐਲਏ ਸਾਹਿਬ, ਜਿਸ ਤਰ੍ਹਾਂ ਫਿਰ ਪੁਰਾਣੇ ਵਰਕਰ ਹੈ, ਕੋਈ ਪਾਰਟੀ ਵੱਡੀ ਜ਼ਿੰਮੇਵਾਰੀ ਵੀ ਦੇਗੀ?
ਸਾਰਾ ਕੁਝ ਹੋ ਸਕਦਾ, ਤੁਸੀਂ ਜਿਤਾਓ, ਉਸ ਤੋਂ ਬਾਅਦ ਜ਼ਿੰਮੇਵਾਰੀਆਂ ਤੇ ਪਾਰਟੀ ਨੇ ਜਿਸ ਤਰ੍ਹਾਂ ਹੁਣ ਇਹ ਸਭ ਤੋਂ ਪੁਰਾਣੇ ਵਲੰਟੀਅਰ ਨੇ ਤੇ ਅਹ ਨਾਂ ਵਾਲੇ ਨੇ, ਪਲੱਸ ਕੇਜਰੀਵਾਲ ਸਾਹਿਬ ਨੂੰ ਸਿੱਧਾ ਇਹਨਾਂ ਨੂੰ ਜਾਣਦੇ ਨੇ, ਸੰਦੀਪ ਪਾਠਕ ਜੀ ਨਹੀਂ ਜਾਣਦੇ ਨੇ, ਸਾਰੀ ਜਿੰਨੀ ਵੀ ਵੱਡੀ ਟੀਮ ਆ, ਸਿਸੋਦੀਆ ਜੀ ਨੂੰ ਨਾਂ ਨਾ ਜਾਣਦੇ ਜੇ, ਸਾਰੇ ਜਾਣਦੇ ਆ। ਤੇ ਇਹ ਤੁਹਾਡੇ ਮਹੱਲੇ ਦੀ ਕਿਸਮਤ ਆ, ਵ- ਵਧੀਆ ਹੋ ਸਕਦਾ, ਸਾਰਾ ਕੁਝ ਵਧੀਆ ਹੋ ਸਕਦਾ।
ਸਰ, ਮੰਨੂ ਸਾਹਿਬ ਦਾ ਜਿਹੜਾ ਜ਼ਿਕਰ ਆ ਰਿਹਾ, ਉਹ ਕਹਿੰਦੇ ਕਿ ਜਿਹੜੇ ਇਸ ਵਾਰ ਮੇਅਰ ਨੇ ਮੰਨੂ ਸਾਹਿਬ ਵੀ ਬਣ ਸਕਦੇ ਨੇ, ਕਾਫੀ ਚਰਚਾ ਹੋਈ ਪਈ ਹੈ।
ਮੈਂ ਨਾ ਕੁਛ ਵੀ, ਇਹ ਤੇ ਕਿਸਮਤ ਆ, ਇਹ ਸਾਨੂੰ ਪਤਾ ਹੀ ਐਮਐਲਏ ਬਣ ਜਾਣਾ, ਕੁਛ ਵੀ ਹੋ ਸਕਦਾ। ਆਮ ਆਦਮੀ ਪਾਰਟੀ ਉਹੋ ਜਿਹੇ ਕੰਮ ਕਰ- ਕਰਦੇ ਜਿਹੜੇ ਕਿਸੇ ਦੇ ਸੋਚ 'ਚ ਵੀ ਨਹੀਂ ਹੈਗੇ, ਤੇ ਮਹਾਰਾਜ ਕਰੇ ਕਿਰਪਾ, ਹੀ ਕਹਿੰਦੇ ਸਾਡਾ ਭਰਾ ਬਣ ਜੇ, ਵਧੀਆ ਗੱਲ ਹੈ। ਇਹਦੇ ਅਹ, ਪਾਰਟੀ ਦੇ ਡਿਸੀਜਨ ਲੈਣਾ, ਇਹ ਪੁਰਾਣਿਆਂ ਨੂੰ ਪਹਿਲ ਦਊਗੀ, ਮੈਨੂੰ ਲੱਗਦਾ ਵੀ ਵਧੀਆ ਹੋਊਗਾ।
ਮੈਂ ਜਰਨੈਲ ਮਨੂ ਦਾਸ, ਆਮ ਆਦਮੀ ਪਾਰਟੀ, ਵਾਰਡ ਨੰਬਰ ਚਾਲੀ ਤੋਂ ਮੈਂ ਐਮਸੀ ਦੇ ਇਲੈਕਸ਼ਨ ਲੜ ਰਿਹਾ। ਅ, ਮੇਰੀ ਮਦਦ ਲਈ ਮੇਰੇ ਵੱਡੇ ਵੀਰ ਚੇਤਨ ਸਿੰਘ ਜੋੜੇ ਮਾਜਰਾ ਜੀ, ਐਮਐਲਏ, ਸਾਬਕਾ ਮੰਤਰੀ ਪੰਜਾਬ, ਐਮਐਲਏ ਸਮਾਣਾ, ਮੇਰੇ ਵੱਡੇ ਵੀਰ ਅ, ਨਿਰਧੜਕ ਯੋਧੇ ਹਰਮੀਤ ਸਿੰਘ ਪਠਾਨ ਮਾਜਰਾ ਜੀ, ਐਮਐਲਏ ਸਨੌਰ। ਇਸ ਵਾਰਡ ਪਾਰਟੀ ਇਸ ਅ, ਵਾਰਡ ਦੇ ਵਿੱਚ ਇਹਨਾਂ ਦੀ ਮੇਰੇ ਨਾਲ ਡਿਊਟੀ ਲਾਈ ਗਈ ਆ ਪਾਰਟੀ ਵੱਲੋਂ ਕਿ ਤੁਸੀਂ ਨੇ ਜੋ ਵੀ ਇੱਥੇ ਦੀਆਂ ਕਮੀਆਂ ਪੇਸ਼ੀਆਂ ਨੇ ਉਹ ਦੂਰ ਕਰਨੀਆਂ ਨੇ, ਜੋ ਵੀ ਇੱਥੇ ਦੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਾ ਹੈ। ਸੋ ਮੈਂ ਵਾਰਡ ਵਾਸੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਮੈਨੂੰ ਵੋਟ ਪਾਉਣ, ਜਿਤਾਉਣ, ਤਾਂ ਜੋ ਮੈਂ ਇਸ ਵਾਰਡ ਦੀ ਸੇਵਾ ਕਰ ਸਕਾਂ।
ਫਿਰ ਕੋਈ ਦਫ਼ਤਰ ਵਗੈਰਾ ਵੀ ਬਣਾਓ ਜ਼ਿਆਦਾ ਤਾਂ ਐਮਸੀ ਦੀ ਉਹ ਰਹਿੰਦੇ ਕਿ ਜਦੋਂ ਵੀ ਫੋਨ ਕੀਤਾ ਜਾਂਦਾ, ਕਹਿੰਦੇ ਅਸੀਂ chandigarh ਆਏ, ਉੱਥੇ ਆ, ਕਿ ਤੁਸੀਂ ਕੋਈ ਆਪਣਾ ਦਫ਼ਤਰ ਵਗੈਰਾ।
ਸਰ, ਐਮਸੀ ਤੇ ਐਮਐਲਏ ਸਰਕਾਰ ਬਣਨ ਤੋਂ ਪਹਿਲਾਂ ਦੋ ਹਜ਼ਾਰ ਚਾਰ ਤੋਂ ਮੇਰਾ ਦਫ਼ਤਰ ਦਫ਼ਤਰ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਚੱਲ ਰਿਹਾ ਹੈ ਜੀ ਦੋ ਹਜ਼ਾਰ ਚਾਰ ਤੋਂ। ਹੁਣ ਅਸੀਂ ਨੇ ਤਿੰਨ ਦਫ਼ਤਰ ਹੋਰ ਖੋਲ੍ਹੇ ਨੇ ਪਾਰਟੀ ਦੇ ਇਹ, ਦਿਸ਼ਾ ਨਿਰਦੇਸ਼ਾਂ ਤਾਂ, ਇੱਕ ਦਾਲੜੀਆਂ ਚੌਂਕ ਤੇ ਇੱਕ ਗੁੜ ਮੰਡੀ। ਹੁਣ ਤਿੰਨ ਦਫ਼ਤਰ ਨੇ, ਨਹੀਂ ਨਹੀਂ ਕਿਸੇ ਵਾਰਡ ਦੇ ਵਿੱਚ ਤਿੰਨ ਦਫ਼ਤਰ ਨਹੀਂ ਹੈਗੇ। ਚਾਰੋਂ ਪਾਸੇ ਤੋਂ ਵਾਰਡ ਕਵਰ ਕੀਤੀ ਹੋਈ ਆ। ਜਿਸ ਨੂੰ ਵੀ ਜੋ ਨੇੜੇ ਦਫ਼ਤਰ ਪੈਂਦਾ, ਉੱਥੇ ਜਾ ਕੇ ਆਪਣੀ ਸਮੱਸਿਆ ਦੱਸ ਸਕਦਾ ਹੈ। ਸੋ ਮੈਂ ਪਾਰਟੀ ਦਾ ਤੇ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ।